ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀਗੀ ਬਾਈ ਨੇ, ਮੈਂ ਦੇਖ ਕੇ ਤੇ ਆਇਆ ਤੇ ਭੀੜ ਜ਼ਿਆਦਾ ਸੀਗੀ। ਮੈਨੂੰ ਪਹਿਲਾਂ ਲੱਗ ਰਿਹਾ ਕਿ ਮੈਨੂੰ ਨਹੀਂ, ਬਾਈ ਨੇ ਕਰਕੇ ਦਿਖਾਇਆ, ਜੋ ਕਿਹਾ ਉਹ ਕਰਕੇ ਦਿਖਾਇਆ ਬਾਈ।
ਮੈਂ ਕੱਲ੍ਹ ਦੇਖਿਆ, ਮੈਂ ਬੰਦੇ ਦਾ ਮੈਨੂੰ ਬਹੁਤ ਵਧੀਆ ਲੱਗਾ ਜੀ। ਲੋਕਾਂ ਬਹੁਤ ਵਧੀਆ ਸਮਾਨ ਹੀ ਵਧੀਆ ਬਣਾ ਰਹੇ, ਨਕਲੀ ਦੇ ਬਣਾ ਰਹੇ।
ਗੁਰੂ ਨਾਨਕ ਦੇਵ ਜੀ ਦੇ ਨਾਮ ਤੇ 13 13 ਦਾ ਲੰਗਰ ਲਾਇਆ ਸੀਗਾ ਅੱਜ, ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਵਾ।
ਪਰ ਪੂਰਾ ਵਧੀਆ ਡੀਲ ਕਰ ਰਹੇ ਨੇ, ਕਿਸੇ ਨਾਲ ਔਖਾ ਔਖਾ ਨਹੀਂ ਬੋਲ ਰਹੇ, ਬੜੇ ਪਿਆਰ ਨਾਲ ਮਿਲਦੇ ਪਏ ਨੇ।
ਹਾਂਜੀ ਵੀਰੇ, ਆਪਣਾ ਉਹ ਹਿਸਾਬ ਨਹੀਂ, ਆਪਾਂ ਵੀਰੇ ਸਾਹਮਣੇ ਖੜੇ ਆ ਲੋਕ, ਸਾਰਿਆਂ ਨੂੰ ਆਪਾਂ ਦਿੱਤਾ ਵਾ। ਮੇਰੇ ਨਾਲ ਮੇਰੇ ਚਾਚਾ ਜੀ ਨੇ, ਫਰੈਂਡ ਨੇ, ਸਾਰੇ ਜਿੰਨੇ ਵੀ ਆ ਮਹੱਲੇ ਵਾਲੇ ਸਭ ਖੜੇ ਨਾਲ ਵੀਰੇ। ਪੰਜ ਆਈਟਮਾਂ ਸੀਗੀਆਂ ਸਾਡੇ ਕੋਲ: spiral potato bullets, spring roll, cheese corn roll, paneer tikka. 13 ਰੁਪਏ ਬਸ ਜੀ ਪਰ ਆਈਟਮ, ਪਰ ਆਈਟਮ 13 ਰੁਪਏ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਈ ਪਵਨਦੀਪ ਸਿੰਘ।
ਭਾਜੀ, ਕਦੋਂ ਦੀ ਸੋਚ ਆਈ, ਕਿੱਦਾਂ ਸੋਚ ਆਈ ਦਿਮਾਗ?
ਬਸ ਭਾਈ, ਗੁਰੂ ਨਾਨਕ ਦੇਵ ਜੀ ਦੇ ਨਾਮ ਤੇ 13 13 ਦਾ ਲੰਗਰ ਲਾਇਆ ਸੀਗਾ ਅੱਜ, ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਵਾ। ਤੁਹਾਡੇ ਸਾਹਮਣੇ ਹੀ ਆ ਜੋ ਪਿਆਰ ਦੇ ਰਹੇ ਆ ਕਸਟਮਰ ਸਾਰੇ।
ਪਹਿਲੇ ਦਿਨ ਲਾਇਆ ਤੁਸੀਂ?
ਹਾਂਜੀ ਵੀਰੇ, ਪਹਿਲੀ ਵਾਰ ਲਾਇਆ ਮੈਂ, ਹਲੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀਗਾ, 8 ਮਹੀਨੇ ਹੋਏ ਸੀ ਮੈਨੂੰ ਕੰਮ ਸ਼ੁਰੂ ਕੀਤੇ ਨੂੰ ਜੀ।
ਬਹੁਤ ਲੋਕ ਇਦਾਂ ਦੇ ਵੀ ਸੀਗੇ ਜਿਹੜੇ ਨੇ ਜਨਮ ਦਿਨ ਵਾਲੇ ਦਿਨ ਪੋਸਟ ਵੀ ਪਾਈ ਸੀਗੀ, ਲੇਕਿਨ ਕਈ ਮੁੱਕਰ ਹੀ ਗਏ ਸੀਗੇ।
ਹਾਂਜੀ ਵੀਰੇ, ਆਪਣਾ ਉਹ ਹਿਸਾਬ ਨਹੀਂ, ਆਪਾਂ ਵੀਰੇ ਸਾਹਮਣੇ ਖੜੇ ਆ ਲੋਕ, ਸਾਰਿਆਂ ਨੂੰ ਆਪਾਂ ਦਿੱਤਾ ਵਾ ਜੋ ਜਿੰਨਾ ਕੁ ਹੈਗਾ। ਹੁਣ ਮਾਲ ਅੱਧਾ ਰਹਿ ਗਿਆ ਮੇਰੇ ਹਿਸਾਬ ਨਾਲ, 70% ਲੱਗ ਚੁੱਕਿਆ, 30% ਰਹਿ ਗਿਆ। ਆਪਾਂ ਜੋ ਟਾਈਮਿੰਗ ਦਿੱਤੀ ਸੀਗੀ 5:13 ਤੋਂ ਲੈ ਕੇ 7:13 ਤੱਕ ਸੀਗਾ ਸਾਡਾ ਜੀ ਸਾਰਾ। ਹਾਂਜੀ ਭਾਈ।
ਇਹ ਫਿਰ ਤੁਸੀਂ ਕਿੱਦਾਂ ਪੋਸਟ ਕਿੱਦਾਂ ਪਾਈ ਸੀਗੀ?
ਭਾਈ, ਮੈਨੂੰ ਆਪਣਾ ਇਹ ਫਰੈਂਡ ਹੀ ਨੇ, ਉਹਨਾਂ ਨੇ ਅੱਗੇ ਇਨਫੋਰਮ ਕੀਤਾ ਸੀ, ਉਹਨਾਂ ਨੇ ਅੱਗੇ ਆਪਣੀ ਕੀਤੀ ਸੀਗੀ ਐਡਵਰਟਾਈਜ਼ਮੈਂਟ ਤੇ ਉਸ ਤੋਂ ਬਾਅਦ ਫਿਰ ਆ ਹੋਇਆ ਸਾਰਾ ਕਰਾਊਡ, ਉੱਤੇ ਵਿਊਜ਼ ਕਾਫੀ ਵਧੀਆ ਆ ਗਏ ਸੀਗੇ।
ਇਹ ਮਤਲਬ ਤੁਹਾਡੇ ਦਿਮਾਗ ਦੇ ਵਿੱਚ ਕਿਹਦਾ ਆਈਡੀਆ ਸੀਗਾ? ਤੁਹਾਡੇ ਇਕੱਲਿਆਂ ਦਾ ਸੀਗਾ ਜਾਂ ਤਾਂ ਨਾਲ ਤੁਹਾਡੇ ਹੋਰ ਵੀ ਕਿਸੇ?
ਨਾ ਨਾ ਵੀਰੇ, ਮੇਰੇ ਇਕੱਲਿਆਂ ਦਾ ਸੀਗਾ ਜੀ ਆਈਡੀਆ ਇਹ। ਰਿਸਪੌਂਸ ਉਹਦਾ ਵੀ। ਹਾਂਜੀ।
ਤੁਹਾਡੇ ਸਹਿਯੋਗੀ ਨੇ ਨਾਲ?
ਹਾਂਜੀ, ਮੇਰੇ ਨਾਲ ਮੇਰੇ ਚਾਚਾ ਜੀ ਨੇ, ਫਰੈਂਡ ਨੇ, ਸਾਰੇ ਜਿੰਨੇ ਵੀ ਆ ਮਹੱਲੇ ਵਾਲੇ ਸਭ ਖੜੇ ਨਾਲ ਵੀਰੇ। ਹਾਂਜੀ।
ਇਹੋ ਜਿਹੇ ਉਪਰਾਲੇ ਹੋਰ ਵੀ ਕਰਦੇ ਰਹੋਗੇ?
ਹਾਂਜੀ ਵੀਰੇ, ਕਰਦੇ ਰਵਾਂਗੇ, ਕਰਦੇ ਰਵਾਂਗੇ ਵੀਰੇ।
ਕਿਹੜੀ ਤਰੀਕ ਨੂੰ ਕਰਦੇ ਰਹੋਗੇ?
ਇਹ ਵੀਰੇ ਐਤਕੀ ਤਾਂ 13 ਨੂੰ ਲਾਈ, ਅੱਗੇ ਨੈਕਸਟ ਟਾਈਮ ਦੇਖਾਂਗੇ ਅਸੀਂ। ਮੈਂ ਤੁਹਾਨੂੰ ਸਿੱਧਾ ਨਹੀਂ ਕਹਿੰਦਾ ਵੀ ਆਪਾਂ ਲਾਉਣਾ ਹੀ ਲਾਉਣਾ, ਨੈਕਸਟ ਟਾਈਮ, ਅਗਲੇ ਟਾਈਮ ਦੇਖਾਂਗੇ।
ਇਹਦੇ ਵਿੱਚ ਕੀ ਕੀ ਆਈਟਮਾਂ, ਕੀ ਕੀ ਦੇ ਰਹੇ ਹੋ?
ਪੰਜ ਆਈਟਮਾਂ ਸੀਗੀਆਂ ਸਾਡੇ ਕੋਲ: spiral potato bullets, spring roll, cheese corn roll, paneer tikka. ਪੰਜ ਆਈਟਮਾਂ ਟੋਟਲ ਸੀਗੀਆਂ ਜੀ।
ਇਹਨਾਂ ਦਾ ਪ੍ਰਾਈਸ ਕੀ ਰੱਖਿਆ? 13 ਰੁਪਏ?
13 ਰੁਪਏ ਬਸ ਜੀ ਪਰ ਆਈਟਮ, ਪਰ ਆਈਟਮ 13 ਰੁਪਏ।
ਤੇ ਮਤਲਬ ਜਿੱਦਾਂ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਹੈ?
ਰਿਸਪੌਂਸ ਵੀਰੇ ਬਹੁਤ ਵਧੀਆ ਆਇਆ, ਬਸ ਤੇਲ ਡੋਲਤਾ ਉਹਨਾਂ ਨੇ ਸਾਰਾ, ਕੜਾਈ ਰੱਖਿਆ ਸੀਗਾ ਧੱਕੇ ਮਾਰ ਮਾਰ ਕੇ। ਹਾਂਜੀ।
ਇਹਨਾਂ ਨੂੰ ਫਿਰ ਜਿੱਦਾਂ ਤੁਸੀਂ ਇੰਨੀ ਪਬਲਿਕ ਮਤਲਬ ਆ ਗਈ, ਉਹਨੂੰ ਹੈਂਡਲ ਕਿਵੇਂ ਕਰ ਰਹੇ ਹੋ?
ਬਸ ਵੀਰੇ ਕਰ ਰਹੇ ਆ ਹੁਣ, ਪਰਮਾਤਮਾ ਦਾ ਸਿਰ ਤੇ ਹੱਥ ਕਰੀ ਜਾਂਦੇ ਆ ਹੌਲੀ ਹੌਲੀ ਕਰਕੇ।
ਕਿਵੇਂ ਮਤਲਬ ਇਹਦੇ ਵਿੱਚ ਕੋਈ ਪਰਚੀ ਸਿਸਟਮ ਹੈ ਜਾਂ ਮਤਲਬ ਕਿਵੇਂ ਕੋਈ ਵੀ ਕਿਤੇ ਵੀ ਆ ਸਕਦਾ ਜਾਂ ਇੱਦਾਂ ਵੀ ਜਾ ਸਕਦਾ?
ਕਿੱਦਾਂ ਵੀਰੇ? ਹਾਂਜੀ ਵੀਰੇ।
ਪਰਚੀ ਸਿਸਟਮ ਹੈ ਜਾਂ ਲਾਈਨ ਸਿਸਟਮ ਹੈ?
ਇਹ ਵੀਰੇ ਬਸ ਜਿਹੜਾ ਆ ਗਿਆ ਲਈ ਜਾਂਦਾ ਯਾਰ, ਲਾਈਨ ਕਿੱਥੇ ਆਪਣੇ ਪੰਜਾਬ ਦੇ ਵਿੱਚ ਲੋਕ ਲਾਉਂਦੇ ਨੇ। ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਬਾਕੀ?
ਮੈਂ ਵੀਰੇ ਬਸ ਮੈਸੇਜ ਇਹੀ ਦੇਣਾ ਚਾਹੁੰਦਾ ਵੀ ਸਾਰੇ ਇੱਦਾਂ ਸੇਵਾ ਕਰੋ, ਆਪਣੇ ਪੰਜਾਬੀ ਭਰਾ ਜਿਹੜੇ ਬਾਹਰ ਜਾਂਦੇ ਨੇ, ਇੱਥੇ ਆ ਕੇ ਕੰਮ ਸ਼ੁਰੂ ਕਰੋ। ਪੰਜਾਬੀਆਂ ਨੇ ਬਹੁਤ ਸਾਥ ਮੇਰਾ ਵੀ ਦਿੱਤਾ, ਸਟਾਰਟਿੰਗ 'ਚ ਦਿੱਕਤਾਂ ਆਈਆਂ ਪਰ ਆਪਾਂ ਕੀਤਾ ਹੌਲੀ ਹੌਲੀ ਕਰਕੇ, ਪ੍ਰਮਾਤਮਾ ਨੇ ਹੱਥ ਸਾਡਾ ਫੜਿਆ।
ਸ਼ਿਮਲਾਪੁਰੀ, ਲੁਧਿਆਣਾ।
ਨਾਮ ਕੀ ਹੈ ਤੇਰਾ?
ਮੇਰਾ ਹਰਮਨਦੀਪ ਸਿੰਘ।
ਹਰਮਨਦੀਪ ਸਿੰਘ।
ਅੱਛਾ, ਕੀ ਦੇਖ ਕੇ ਆਇਆ ਸੀਗਾ ਤੂੰ?
ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀਗੀ ਬਾਈ ਨੇ, ਮੈਂ ਦੇਖ ਕੇ ਤੇ ਆਇਆ ਤੇ ਭੀੜ ਜ਼ਿਆਦਾ ਸੀਗੀ। ਮੈਨੂੰ ਪਹਿਲਾਂ ਲੱਗ ਰਿਹਾ ਕਿ ਮਿਲੂਗਾ ਨਹੀਂ, ਬਾਈ ਨੇ ਕਰਕੇ ਦਿਖਾਇਆ, ਜੋ ਕਿਹਾ ਉਹ ਕਰਕੇ ਦਿਖਾਇਆ ਬਾਈ ਨੇ।